ਔਰ ਸਕਾਲਰਸ਼ਿਪ ਜਿਹੜਾ ਉਹ ਸਮੇਂ ਸਿਰ ਪਹੁੰਚ ਰਿਹਾ ਗਾ। ਔਰ
ਇਸ ਸਕਾਲਰਸ਼ਿਪ ਦੇ ਵਿੱਚ 1% ਦਾ ਵੀ ਕਿਤੇ ਵੀ ਕੋਈ ਘਪਲਾ ਪੰਜਾਬ ਲੈਵਲ ਤੇ ਨਹੀਂ ਹੋ ਰਿਹਾ, ਕਿਸੇ ਵੀ ਲੈਵਲ ਦੇ ਉੱਤੇ, ਕਿਉਂਕਿ ਇਹ ਦੇਖ ਰੇਖ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਨੇ ਮੈਨੂੰ ਸੌਂਪੀ ਹੋਈ ਆ ਔਰ ਲਗਾਤਾਰ ਮੈਂ ਇਹਦੀ ਪੈਰਵੀ ਕਰ ਰਿਹਾ ਔਰ ਜਿਹੜਾ ਹੈਗਾ ਲੋਕਾਂ ਨੂੰ ਲਾਭ ਮਿਲ ਰਿਹਾ। ਇਸ ਤੋਂ ਬਿਨਾਂ ਬਹੁਤ ਵੱਡੀ ਗੱਲ ਆ ਕਿ ਪਿਛਲੇ ਸਮੇਂ, ਕਿਉਂਕਿ ਪਵਨ ਟੀਨੂ ਜੀ ਬੈਠੇ ਨੇਗੇ, ਜਿਨ੍ਹਾਂ ਨੇ ਹੁਣੇ ਹੁਣੇ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਸੀਗੀ। ਪਵਨ ਟੀਨੂ ਜੀ ਸ਼ਡਿਊਲ ਕਾਸਟ ਕਾਰਪੋਰੇਸ਼ਨ ਦੇ ਚੇਅਰਮੈਨ ਵੀ ਰਹੇ ਨੇਗੇ ਔਰ ਸਾਡੇ ਸਾਰੇ ਸਾਥੀ ਜਿਹੜੇ ਬੈਠੇ ਨੇਗੇ, ਇਹ ਸਾਰੀਆਂ ਚੰਗੀਆਂ ਪੋਜੀਸ਼ਨਾਂ ਤੇ ਰਹੇ ਨੇ ਜਾਂ ਹੁਣ
ਪੋਜੀਸ਼ਨ ਤੇ ਬਿਰਾਜਮਾਨ ਨੇਗੇ। ਜਲੰਧਰ ਵਾਲਿਆਂ ਨੇ ਮੇਰੇ ਸਾਹਮਣੇ ਇੱਕ ਮੰਗ ਰੱਖੀ ਕਿ ਜਿਹੜੀ ਐਸਸੀ ਕਾਰਪੋਰੇਸ਼ਨ ਆ, ਬਹੁਤ ਸਾਰੇ ਗਰੀਬ ਲੋਕ, ਬਹੁਤ ਸਾਰੇ ਉਹ ਲੋਕ ਜਿਹੜੇ ਨੇਗੇ ਜਿਨ੍ਹਾਂ ਨੇ ਲੋਨ ਲਿਆ ਹੋਇਆ ਸੀਗਾ, ਜਿਨ੍ਹਾਂ ਨੇ 2020 ਤੋਂ ਪਹਿਲਾਂ ਲੋਨ ਲਿਆ ਹੋਇਆ ਸੀਗਾ, ਉਹ ਕਿਸੇ ਨਾ ਕਿਸੇ ਕਾਰਨ ਆਪਣਾ ਲੋਨ ਭਰਾਉਣ ਤੋਂ ਅਸਮਰੱਥ ਨੇਗੇ। ਉਹ ਆਪਣਾ ਲੋਨ ਭਰਨ 'ਚ ਫੇਲ ਹੋ ਗਏ, ਜਾਂ ਕੋਈ ਕੁਦਰਤੀ ਆਫਤ ਆ ਗਈ, ਜਾਂ ਪਰਿਵਾਰ ਦਾ ਕੋਈ ਜੀਅ ਜਿਹੜਾ ਉਹ ਕਿਸੇ ਹਾਦਸੇ ਦਾ ਸ਼ਿਕਾਰ ਹੋ ਗਿਆ, ਜਾਂ ਕਿਸੇ ਪਰਿਵਾਰ ਦੇ ਜੀਅ ਦੀ ਮ੍ਰਿਤੂ ਹੋ ਗਈ, ਉਹਦੇ ਕਾਰਨ ਉਹ ਪਰਿਵਾਰ ਜਿਹੜੇ ਨੇਗੇ ਆਪਣਾ ਲੋਨ ਜਿਹੜਾ ਉਹ ਭਰ ਨਹੀਂ ਸਕੇ। ਔਰ ਲਗਭਗ ਉਸੇ ਸਮੇਂ ਮੈਂ ਜਿਹੜੀ ਮੰਗ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ ਚ ਲਿਆਂਦੀ। ਉਸੇ ਸਮੇਂ ਮੰਗ ਜਿਹੜੀ ਆ ਮੈਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਧਿਆਨ ਚ ਲਿਆਂਦੀ ਔਰ ਧਿਆਨ ਚ ਲਿਆਉਣ ਤੋਂ ਬਾਅਦ ਤੁਰੰਤ ਇਹ ਫੈਸਲਾ ਹੋਇਆ ਕਿ 2031 ਮਾਰਚ 2020 ਤੋਂ ਪਹਿਲਾਂ ਦਾ ਜਿਹੜਾ ਕਾਰਪੋਰੇਸ਼ਨ ਦਾ ਜਿੰਨਾ ਵੀ ਲੋਨ ਆ, ਜਿਹਦੇ ਮਰਜ਼ੀ ਖਿਲਾਫ ਖੜਾ ਗਾ, ਉਹ ਸਾਰਾ ਤੁਰੰਤ ਮਾਫ ਕੀਤਾ ਜਾਵੇ। ਇੱਕ ਵੱਡਾ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਗਰੀਬ ਵਰਗਾਂ ਦੇ ਪੱਖ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ ਗਾ। ਇਹ ਉਹ ਸਰਕਾਰ ਆ ਜਿਹੜੀ ਮੈਂ ਸਮਝਦਾ ਲਗਾਤਾਰ ਦੱਬੇ ਕੁਚਲੇ ਲੋਕਾਂ ਦੇ ਲਈ, ਲਗਾਤਾਰ ਆਮ ਲੋਕਾਂ ਦੇ ਪੱਖ ਵਿੱਚ ਫੈਸਲੇ ਲੈ ਰਹੀ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਇਸ ਦਿਵਸ ਤੇ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾਗਾ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾਗਾ, ਜਿੰਨੇ ਵੀ ਬੱਚੇ ਨੇਗੇ, ਕਿ ਜੋ ਨਾਰਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਿੱਤਾ ਸੀਗਾ ਉਹਦੇ ਤੇ ਕੰਮ ਕਰੋ ਸਾਰੇ ਜਣੇ। ਜੇ ਤੁਸੀਂ 2 ਘੰਟੇ ਪੜ੍ਹਦੇ ਹੋ ਤਾਂ 4 ਘੰਟੇ ਪੜ੍ਹੋ, 4 ਘੰਟੇ ਪੜ੍ਹਦੇ ਹੋ ਤਾਂ 8 ਘੰਟੇ ਪੜ੍ਹੋ, ਤਾਂ ਕਿ ਤੁਸੀਂ ਜੋ ਸਰਕਾਰ ਨੇ ਸਰਕਾਰੀ ਨੌਕਰੀ ਦਾ ਰੁੱਖ ਕੀਤਾਗਾ ਉਹਦਾ ਲਾਭ ਲੈ ਸਕੋ। ਕਿਉਂਕਿ ਅੱਜ 3 ਸਾਲਾਂ ਦੇ ਅੰਦਰ 50,000 ਨੌਕਰੀਆਂ, 50,000 ਸਰਕਾਰੀ ਨੌਕਰੀਆਂ ਸਰਕਾਰ ਜਿਹੜੀ ਆ ਉਹ ਬੱਚਿਆਂ ਨੂੰ ਦੇ ਚੁੱਕੀ ਆ, ਸਾਡੇ ਨੌਜਵਾਨ ਮੁੰਡੇ ਕੁੜੀਆਂ ਦੇ ਚੁੱਕੀ ਆ। ਤੁਸੀਂ ਸਾਰੇ
ਬੈਨੀਫੀਸ਼ੀਅਰੀ ਹੋ ਜਿਹੜੇ ਸਕਾਲਰਸ਼ਿਪ ਸਕੀਮ ਦਾ ਵੀ ਲਾਭ ਉਠਾ ਰਹੇ ਹੋ, ਤਾਂ ਮੈਂ ਸਮਝਦਾ ਤੁਹਾਨੂੰ ਸਾਰਿਆਂ ਨੂੰ ਹੋਰ ਸਖਤ ਮਿਹਨਤ ਕਰਨੀ ਚਾਹੀਦੀ ਆ ਤਾਂ ਕਿ ਤੁਸੀਂ ਸਾਰੇ ਜਿਹੜੇ ਨੇਗੇ ਪੰਜਾਬ ਦੀਆਂ ਨੌਕਰੀਆਂ ਨਿਕਲ ਰਹੀਆਂ ਨੇ
ਉਹਦੇ ਅੰਦਰ ਅਪਲਾਈ ਕਰਕੇ ਔਰ ਮੁਕਾਬਲੇ ਦਾ ਇਮਤਿਹਾਨ ਦੇ ਕੇ ਔਰ ਔਨ ਮੈਰਿਟ ਦੇ ਉੱਤੇ ਸਾਰੇ ਨੌਕਰੀਆਂ ਜੁਆਇਨ ਕਰੋ। ਮੈਂ ਇੱਕ ਤੁਹਾਡੇ ਭਵਿੱਖ ਦੀ ਕਾਮਨਾ ਕਰਦਾਗਾ ਕਿ ਤੁਸੀਂ ਸਾਰੇ ਜਣੇ ਅੱਜ ਇਹ ਪ੍ਰਣ ਕਰਕੇ ਜਾਓਗੇ ਕਿ ਜਿਹੜਾ ਐਡਵਰਟਾਈਜ਼ਮੈਂਟ ਨਿਕਲਦੀ ਆ, ਜਿਹੜੀ ਨੌਕਰੀ ਨਿਕਲਦੀ ਆ, ਉਹਦੇ ਲਈ ਤੁਸੀਂ ਸਖਤ ਮਿਹਨਤ ਕਰੋਗੇ, ਕਿਉਂਕਿ ਪਹਿਲੀ ਸਰਕਾਰ ਆ ਜਿਹੜੀ ਬਗੈਰ ਭਾਈ ਭਤੀਜਾਵਾਦ, ਜਿਹੜੀ ਬਗੈਰ ਪੱਖਪਾਤ ਦੇ ਸਰਕਾਰੀ ਨੌਕਰੀਆਂ 'ਚ ਔਨ ਮੈਰਿਟ ਦੇ ਉੱਤੇ ਨੌਕਰੀਆਂ ਦੇ ਰਹੀ ਆ। ਸੋ ਸਾਰੇ ਜਣੇ ਤੁਸੀਂ ਆਪਣੀ ਕਿਸਮਤ ਜਿਹੜੀ ਅਜਮਾਓਗੇ ਔਰ ਸਖਤ ਮਿਹਨਤ ਕਰੋਗੇ। ਸੋ ਅੰਤ ਵਿੱਚ ਮੈਂ ਤੁਹਾਡਾ ਸਾਰਿਆਂ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਗਾ ਔਰ ਮੈਂ ਇਹੀ ਪ੍ਰਣ ਕਰਦਾ ਗਾ, ਇਹੀ ਕਾਮਨਾ ਕਰਦਾ ਕਿ ਤੁਸੀਂ ਸਾਰੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਦਿੱਤੇ ਸਿਧਾਂਤ ਉੱਪਰ ਚੱਲੋਗੇ, ਉਹਨਾਂ ਨੂੰ ਮਾਰਗਦਰਸ਼ਕ ਮੰਨ ਕੇ ਉਹਨਾਂ ਦੀ ਜਿਹੜੀਆਂ ਦਰਸਾਇਆ ਮਾਰਗ ਆ ਉੱਤੇ ਚੱਲਦੇ ਹੋਏ ਆਪਣਾ ਜੀਵਨ ਜਿਹੜਾ ਉਹ ਸਫਲ ਕਰੋਗੇ। ਜੈ ਭੀਮ, ਜੈ ਭਾਰਤ, ਜੈ ਪੰਜਾਬ। Thank you.